ਅਮਰੀਕਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਮੁਕੇਰੀਆਂ ਦੇ ਰਹਿਣ ਵਾਲੇ ਨੌਜਵਾਨ ਦੀ ਅਮਰੀਕਾ ਦੇ ਵਿੱਚ ਟਰੱਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਸਿਮਰਨਪਾਲ ਸਿੰਘ, ਜੋ 28 ਸਾਲ ਦਾ ਸੀ, ਪੁੱਤਰ ਅਵਤਾਰ ਸਿੰਘ ਵਾਸੀ ਨਵਾਂ ਪੰਗਾਲਾ, ਰੋਜੀ ਰੋਟੀ ਕਮਾਉਣ ਲਈ ਆਪਣੇ 2018 ਦੇ ਵਿੱਚ ਅਮਰੀਕਾ ਗਿਆ ਸੀ। ਬੀਤੀ ਰਾਤ ਉਹ ਅਮਰੀਕਾ ਦੇ ਇੱਕ ਸ਼ਹਿਰ ਦੇ ਵਿੱਚ ਟਰੱਕ ਲੋਡ ਕਰ ਰਿਹਾ ਸੀ। ਉਸਨੇ ਦੂਸਰੇ ਸ਼ਹਿਰ ਵੱਲ ਜਾਣਾ ਸੀ। ਉਸ ਦੌਰਾਨ ਉਸ ਦਾ ਬਰਫ਼ ਜ਼ਿਆਦਾ ਹੋਣ ਕਾਰਨ ਉਸ ਦਾ ਟਰੱਕ ਸਲਿੱਪ ਹੋ ਗਿਆ, ਜਿਸ ਕਾਰਨ ਟਰੱਕ ਹਾਦਸਾ ਵਾਪਰਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਮੌਤ ਦੀ ਖਬਰ ਸੁਣਦੇ ਹੀ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਮ੍ਰਿਤਕ ਦੇ ਪਰਿਵਾਰ ਨੇ Punjab ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੇ ਪੁੱਤ ਦੀ ਮ੍ਰਿਤਕ ਦੇਹ ਨੂੰ Punjab ਲਿਆਂਦਾ ਜਾਵੇ।
6 ਸਾਲ ਪਹਿਲਾਂ ਗਿਆ ਸੀ। ਸਿਮਰਨਪਾਲ ਸਿੰਘ 6 ਸਾਲ ਪਹਿਲਾਂ ਰੋਜੀ ਰੋਟੀ ਵਾਸਤੇ ਗਿਆ ਸੀ। ਉਹ ਕੈਲੀਫੋਰਨੀਆ ਤੋਂ ਲੋਡ ਕਰਕੇ ਜਾ ਰਿਹਾ ਸੀ। ਰਸਤੇ ਦੇ ਵਿੱਚ ਉਹਦਾ ਹਾਦਸਾ ਹੋ ਜਾਂਦਾ। ਜਿਸ ਦਿਨ ਹਾਦਸਾ ਹੁੰਦਾ ਹੈ, 2 ਦਿਨ ਪਹਿਲਾਂ ਗੱਲਬਾਤ ਹੁੰਦੀ ਸਾਡੀ, ਇੱਕ ਦੋ ਦਿਨ। ਉਹ ਵੀ ਗੱਲ ਕੀਤੀ ਕਿ ਪੱਕਾ ਹੋ ਚੱਲਾਂ ਮੈਂ, ਪੱਕਾ ਹੋ ਗਿਆ ਮੈਂ ਤੇ ਮੈਂ ਹੁਣ ਵਾਪਸ ਆਵਾਂਗਾ। ਦੂਸਰੇ ਦਿਨ ਇਹ ਹਾਦਸਾ ਹੋ ਜਾਂਦਾ।
ਮੈਂ ਅਗਲੇ ਸਾਲ ਹੋਣਾ ਨੂੰ ਪੱਕਾ ਹੋਇਆ ਸੀ। ਇੱਕ ਮਹੀਨਾ ਹੋਇਆ ਪੱਕਾ ਹੋਏ ਨੂੰ।
ਕਦੋਂ ਆਉਣ ਦੀ ਗੱਲ ਕਰਦੇ?
ਅਗਲੇ ਸਾਲ ਆਂਦਾ ਸੀ ਮੈਂ।
ਸੁਭਾਅ ਦੇ ਤੌਰ 'ਤੇ ਕਿੱਦਾਂ ਦਾ?
ਸੁਭਾਅ ਉਹਦੇ ਵਰਗਾ ਕਿਸੇ ਦਾ ਹੋਣਾ ਹੀ ਨਹੀਂ, ਇੰਨਾ ਵਧੀਆ ਸੀ ਸੁਭਾਅ ਉਹਦਾ, ਠੰਡੇ ਸੁਭਾਅ ਦਾ ਸੀ ਬੜਾ। ਸਾਨੂੰ ਤਾਂ ਇੰਨਾ ਪਿਆਰ ਕਰਦਾ ਸੀ, ਕੋਈ ਹਿਸਾਬ ਨਹੀਂ। ਪੂਰਾ ਇੱਜ਼ਤ ਮਾਣ ਕਰਦਾ ਸੀ ਸਾਰਿਆਂ ਦਾ। ਅਸੀਂ ਉਹਦੇ ਸਿਰ 'ਤੇ ਹੀ ਰੋਟੀ ਖਾਂਦੇ ਹਾਂ। ਸਾਡੇ ਕੋਲ ਤਾਂ ਕੁਛ ਵੀ ਨਹੀਂ, ਅਸੀਂ ਕਰਜ਼ਾ ਕੁਰਜ਼ਾ ਚੁੱਕ ਕੇ ਭੇਜਿਆ ਸੀ ਉਹਨੂੰ। ਸਾਡੇ ਕੋਲ ਤਾਂ ਕੁਛ ਵੀ ਨਹੀਂ ਹੁਣ ਰਿਹਾ।
ਕੀ ਕਹਿੰਦੇ ਲਾਸਟ ਵੇਲੇ, ਕੀ ਕਹਿੰਦੇ, ਫੋਨ ਕਦੋਂ ਆਇਆ ਤੁਹਾਨੂੰ?
ਹੁਣ 3 ਦਿਨ ਪਹਿਲਾਂ ਆਇਆ ਲਾਸਟ ਵੇਲੇ ਮੈਨੂੰ ਇਹੋ ਹੀ ਕਹਿੰਦਾ ਮੇਰਾ ਵੀਰ ਆ ਜੀ ਬਾਹਰ। ਮੰਮੀ, ਮੈਂ ਪੱਕਾ ਹੋ ਗਿਆ, ਮੈਂ ਅਗਲੇ ਸਾਲ ਆਵਾਂਗਾ, ਫਿਰ ਮੈਂ ਵਿਆਹ ਕਰਾਵਾਂਗਾ ਆਪਣਾ।
ਮੰਗਣੀ ਹੋ ਗਈ? ਮੰਗਣੀ ਹੋਈ?
ਰਿਸ਼ਤੇ ਦੀ ਗੱਲ ਹੋ ਗਈ, ਸਾਰਾ ਕੁਛ ਹੋਇਆ, ਕੁੜੀ ਕੈਨੇਡਾ ਰਹਿੰਦੀ ਹੈ।
ਆਪਾਂ ਨਾ ਇੱਕ ਮੰਗ ਕਰਨੀ ਸਰਕਾਰ ਪਾਸੋਂ ਕਿ ਸਾਨੂੰ ਵੀਜ਼ਾ ਦਿੱਤਾ ਜਾਵੇ ਤਾਂ ਜੋ ਅਸੀਂ ਉੱਥੇ ਪਹੁੰਚ ਕੇ ਤੇ ਉਹਨਾਂ ਦਾ ਮ੍ਰਿਤਕ ਸਰੀਰ ਭਾਰਤ ਲਿਆ ਕੇ ਆਪਣੇ।
ਹਾਂਜੀ। ਹਾਂਜੀ। ਇਹ ਮੰਗ ਕਰਦੇ ਹਾਂ, ਇਹ ਮੰਗ ਕਰਨੇ ਹਾਂ।
ਇੱਕ ਮਿੰਟ, ਕੀ ਚਾਹੁੰਦੇ ਕਿ ਸਰਕਾਰ ਕੋਲੋਂ ਕੀ ਮੰਗ ਕਰਦੇ?
ਇਹ ਇਹੋ ਮੰਗ ਕਰਨੇ ਹਾਂ ਵੀ ਸਾਨੂੰ ਵੀਜ਼ਾ ਦੇ ਦਿਓ, ਅਸੀਂ ਜਾ ਕੇ ਆਪਣੇ ਬੱਚੇ ਦਾ ਮੂੰਹ ਵੇਖੀਏ ਇੱਕ ਵਾਰੀ। ਬਸ ਸਾਨੂੰ ਇਹੋ ਹੀ ਦੇ ਦਿਓ ਸਾਨੂੰ।
ਮਤਲਬ ਭਾਰਤ ਲਿਆ ਕੇ ਤੇ ਆਪਾਂ ਰਸਮਾਂ ਕਰਾਂਗੇ।
ਹਾਂਜੀ, ਹਾਂਜੀ, ਅਸੀਂ ਜਾ ਕੇ ਲਿਆਉਣਾ ਚਾਹੁੰਦੇ ਹਾਂ ਆਪਣੇ ਆਪ।